ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਆਪਾਂ ਪਹਿਲਾਂ ਵੀਡੀਓ ਬਣਾ ਕੇ ਬਾਅਦ ਚ ਆਵਾਜ਼ ਭਰਿਆ ਕਰਾਂਗੇ, ਤਾਂ ਜੋ ਕੱਲੀ ਕੱਲੀ ਚੀਜ਼ ਤੁਹਾਨੂੰ ਤਰੀਕੇ ਨਾਲ ਦਿਖਾ ਸਕੀਏ। ਤੇ ਜੇ ਇਹ ਤਰੀਕਾ ਵੀ ਤੁਹਾਨੂੰ ਪਸੰਦ ਆਇਆ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਤੇ ਆਜੋ ਚੱਲਦੇ ਹਾਂ, ਸਭ ਤੋਂ ਪਹਿਲਾਂ ਲਾਅਨ ਏਰੀਆ ਤੋਂ ਆਪਾਂ ਸ਼ੁਰੂ ਕਰ ਲਈਏ। ਤੇ ਥੱਲੇ ਟਾਈਲਾਂ ਦਾ ਬਹੁਤ ਸੋਹਣਾ ਜਿਹੜਾ ਕੰਮ ਹੋਇਆ ਹੋਇਆ ਹੈਗਾ। ਇੱਧਰ ਬਾਈ ਨੇ ਬੂਟੇ ਵਗੈਰਾ ਲਾਏ ਹੋਏ ਨੇ ਤੇ ਘਾਹ ਘੂ ਸਾਰਾ ਪਹਿਲਾਂ ਹੀ ਬਾਈ ਕਹਿੰਦਾ ਲਾਇਆ ਹੋਇਆ ਸੀਗਾ ਪ੍ਰੋਪਰ, ਵੀ ਜਦੋਂ ਨੂੰ ਕੋਠੀ ਤਿਆਰ ਹੋਈ ਆ ਉਦੋਂ ਨੂੰ ਸਾਰਾ ਕੁਝ ਤਿਆਰ ਹੋ ਜੇ। ਤੇ ਬਾਹਰ ਸਾਰੇ ਦੇ ਤੁਸੀਂ ਦੇਖੋਗੇ ਸਟੋਨ ਦਾ ਵਰਕ ਹੋਇਆ ਹੋਇਆ, ਸਾਰੇ ਤੇ ਪੱਥਰ ਲੱਗਿਆ ਹੋਇਆ ਹੈਗਾ, ਸਾਰਾ ਬਹੁਤ ਬਰੀਕੀ ਤਰੀਕੇ ਨਾਲ ਲੱਗਿਆ ਹੋਇਆ, ਟਾਈਲਾਂ ਨਹੀਂ ਹੈਗੀਆਂ, ਪੱਥਰ ਦੇ ਜਿਹੜੇ ਉਹ ਲੱਗੇ ਹੋਏ ਨੇ। ਤੇ ਦਰਵਾਜ਼ੇ ਸਾਰੇ ਡੀਕੋ ਹੋਏ ਆ, HDHMR ਦਾ ਕੰਮ ਹੋਇਆ ਹੋਇਆ, ਉੱਤੇ ਡੀਕੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨ ਨੇ, ਇਹ ਚੋਂ ਡਿਜ਼ਾਈਨ ਵੀ ਤੁਸੀਂ ਪਸੰਦ ਕਰ ਸਕਦੇ ਹੋ। ਤੇ ਹੁਣ ਅੰਦਰ ਲੈ ਕੇ ਚੱਲਦੇ ਹਾਂ। ਅੰਦਰ ਨਾ ਇੱਕ ਚੀਜ਼ ਬਹੁਤ ਖਾਸ ਹੈ। ਸਭ ਤੋਂ ਪਹਿਲਾਂ ਜਦੋਂ ਆਪਾਂ ਐਂਟਰ ਹੋਵਾਂਗੇ, ਇਹ ਇੱਕ ਨਾ ਬਾਈ ਹੋਰਾਂ ਨੇ ਲੌਬੀ ਵਾਂਗੂ ਰੱਖਿਆ ਤੇ ਜੋ ਵੀ ਆਪਣਾ ਬਿਜਲੀ ਵਾਲਾ ਬੋਰਡ ਹੁੰਦਾ ਨਾ, ਉਹ ਦੇਖੋ ਆਹ ਸ਼ੀਸ਼ੇ ਦੇ ਬੈਕ ਸਾਈਡ ਤੇ ਬਹੁਤ ਸੋਹਣੇ ਤਰੀਕੇ ਨਾਲ ਬਾਈ ਹੋਰਾਂ ਨੇ ਮਤਲਬ ਕਿ ਇਹਦੀ ਛਪਾਇਆ ਹੋਇਆ ਹੈਗਾ। ਆਹ ਦੇਖੋ, ਨਾਲੇ ਤਾਂ ਹੁਣ ਆਪਾਂ ਜਦੋਂ ਜਾਂਦੇ ਹਾਂ ਤਿਆਰ ਹੋ ਕੇ ਘਰੋਂ ਤਾਂ ਆਪਾਂ ਉਹ ਦੇਖ ਸਕਦੇ ਹਾਂ। ਤੇ ਆਜੋ ਇਸ ਤੋਂ ਬਾਅਦ ਗੱਲ ਕਰਦੇ ਹਾਂ, ਇਹਦੇ ਨਾਲ ਹੀ ਆ ਗਿਆ ਡਰਾਇੰਗ ਰੂਮ। ਡਰਾਇੰਗ ਰੂਮ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਹੈਗਾ ਡੀਕੋ ਦਾ ਤੇ ਬਹੁਤ ਸੋਹਣਾ ਕੰਮ ਹੋਇਆ, ਪਰਦੇ ਬਹੁਤ ਸੋਹਣੇ ਲੱਗੇ ਹੋਏ ਨੇ। ਇੱਕ ਇੱਕ ਚੀਜ਼ ਮਤਲਬ ਜੇ ਕਹਿ ਦਈਏ ਨਾ ਬਾਈ ਨੇ ਤਰੀਕੇ ਨਾਲ ਕੀਤੀ ਹੈ ਤੇ ਲਾਈਟਿੰਗ ਜੋ ਵੀ ਕੰਮ ਆ ਬਹੁਤ ਸੋਹਣਾ ਹੋਇਆ ਹੋਇਆ ਹੈਗਾ। ਤੇ ਐਕਰੈਲਿਕ ਸ਼ੀਟ ਵਗੈਰਾ। ਤੇ ਇਹ ਦੇਖੋ ਜੀ, ਇੱਥੇ ਜੇ ਸੋਫਿਆਂ ਦਾ ਕੰਮ ਜਿਹੜਾ ਰਹਿੰਦਾ ਹੈਗਾ, ਉੱਪਰੋਂ ਬਹੁਤ ਸੋਹਣੀ POP ਤੇ ਇੱਕ ਇੱਕ ਚੀਜ਼ ਬਹੁਤ ਸੋਹਣੇ ਤਰੀਕੇ ਨਾਲ। ਇੱਧਰ ਸਾਰਾ ਮਾਰਬਲ ਲੱਗਿਆ ਹੋਇਆ ਹੈਗਾ ਤੇ ਵਾਲਪੇਪਰ ਦਾ ਇੱਥੇ ਕੋਈ ਵੀ ਕੰਮ ਨਹੀਂ ਹੋਇਆ, HDHMR ਜ਼ਰੂਰ ਲੱਗਿਆ, ਡੀਕੋ ਹੋਈ ਹੋਈ ਹੈਗੀ। ਤੇ ਇਸ ਤੋਂ ਅੱਗੇ ਨਾ ਇੱਕ ਚੀਜ਼ ਹੋਰ ਦਿਖਾਉਣੇ ਆ, ਜਿਹੜਾ ਘਰ ਦੀ ਮੇਨ ਐਂਟਰੀ ਆ ਉਹ ਇੱਥੋਂ ਹੁੰਦੀ ਹੈਗੀ, ਜਿੱਥੇ ਹੁਣ ਮੰਨ ਲਓ ਮੈਂ ਉਹ ਅਗਲੇ ਪਾਸੇ ਖੜ੍ਹਾ ਗਾ। ਤੇ ਇੱਥੇ ਨਾ ਗਲਾਸ ਲਾਇਆ ਹੋਇਆ ਬਾਈ ਨੇ, ਜਿਹੜੀ ਲੌਬੀ ਆ ਉਹ ਸਾਰੀ ਇਸ ਤਰੀਕੇ ਨਾਲ ਕਵਰ ਆ ਵੀ ਇੱਕ ਏਸੀ ਛੱਡਤਾ, ਲੌਬੀ ਦੇ ਵਿੱਚ ਸਾਰਾ ਪਰਿਵਾਰ ਬੈਠਾ ਹੈਗਾ ਤਾਂ ਉਹ ਸਾਰਾ ਠੰਡ ਦਾ ਨਿੱਘ ਮਾਣ ਸਕਦਾ ਹੈਗਾ। ਇਹ ਨਹੀਂ ਹੈਗਾ ਵੀ ਅਲੱਗ-ਅਲੱਗ ਆਪਾਂ ਨੂੰ ਏਸੀ ਲਾਉਣੇ ਪੈਣਗੇ। ਸਾਰੀ ਲੌਬੀ ਦੇ ਆਲੇ ਦੁਆਲੇ ਬਾਈ ਨੇ ਨਾ ਗਲਾਸ ਲਾਏ ਹੋਏ ਨੇ। ਜਦੋਂ ਇਹ ਗਲਾਸ ਬੰਦ ਕਰਤੇ ਆ, ਸਾਰੀ ਲੌਬੀ ਜਿਹੜੀ ਬੰਦ ਹੋ ਜਾਂਦੀ ਆ, ਇੱਧਰਲੇ ਰੂਮ ਬੰਦ ਹੋ ਜਾਂਦੇ ਨੇ। ਤੇ ਆਹ ਡਰਾਇੰਗ ਰੂਮ ਜਿਹੜਾ ਆਪਣਾ ਓਪਨ ਜੇ ਕਹਿੰਦੇ ਲੌਬੀ ਆ ਗਈ। ਤੇ ਇਹ LED ਵੀ ਵੈਸੇ ਆਪਾਂ ਨਾਰਮਲ ਹਜੇ ਰੱਖੀ ਹੋਈ ਆ, ਸੋਫੇ ਹਜੇ ਆਹ ਬਣਾਏ ਹੋਏ ਨੇ ਬਾਈ ਨੇ। ਤੇ ਇੱਥੇ ਦੇਖੋ ਤੁਸੀਂ ਬਹੁਤ ਸੋਹਣਾ, ਇੱਧਰੋਂ ਪੌੜੀਆਂ ਵਾਲੇ ਪਾਸੇ ਵੀ ਟਫਨ ਗਲਾਸ ਲੱਗਿਆ ਹੋਇਆ। ਇਹ ਆਪਾਂ ਜੇ ਬੰਦ ਕਰ ਦਈਏ ਤਾਂ ਹਵਾ ਇੱਧਰ ਨੂੰ ਵੀ ਨਹੀਂ ਜਾਂਦੀ। ਸਾਰਾ ਏਸੀ ਵਾਲਾ ਕੰਮ ਹੈ ਜਿਹੜਾ ਆਪਣਾ ਇੱਕ ਜਗ੍ਹਾ ਤੇ ਰਹਿ ਜਾਂਦਾ। ਤੇ ਬਾਈ ਬਾਹਰੋਂ ਆਇਆ ਹੋਇਆ, ਬਾਹਰਲੇ ਤਰੀਕੇ ਨਾਲ ਘਰ ਬਣਾਇਆ ਹੈਗਾ। ਹੁਣ ਇੱਧਰ ਆ ਗਏ ਜੀ ਡਾਈਨਿੰਗ ਏਰੀਆ। ਡਾਈਨਿੰਗ ਏਰੀਆ ਦੇ ਵਿੱਚ ਵੀ LED ਲੱਗੀ ਹੋਈ ਹੈਗੀ, ਦਰਵਾਜ਼ੇ ਬਹੁਤ ਸੋਹਣੇ ਹੋਏ ਆ, ਉੱਪਰ ਬਹੁਤ ਸੋਹਣਾ ਕੰਮ ਹੋਇਆ ਹੈਗਾ। ਤੇ ਜਿਹੜਾ ਆਪਣਾ ਲੌਬੀ ਦੇ ਵਿੱਚੋਂ ਬੈਠ ਕੇ ਆਪਾਂ ਦੇਖ ਰਹੇ ਸੀਗੇ, ਆਹ ਦੇਖੋ ਸਮਾਨ ਰੱਖਣ ਨੂੰ ਚਾਹੇ ਰਿਮੋਟ ਵਗੈਰਾ ਰੱਖੇ ਹੋਏ ਬਾਈ ਹੋਰਾਂ ਨੇ, ਇਹ ਵੀ ਇੱਕ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਗਾ। ਤੇ ਸੱਤ ਫਰਾਂ ਵਾਲਾ ਪੱਖਾ ਤੁਸੀਂ ਮਤਲਬ ਦਾ ਪਹਿਲੀ ਵਾਰੀ ਦੇਖਿਆ ਹੋਣਾ, ਬਹੁਤ ਸੋਹਣਾ ਪੱਖਾ ਲੱਗਿਆ ਹੋਇਆ।
ਤੇ ਮਤਲਬ ਕਾਫੀ ਚੀਜ਼ਾਂ ਵੱਖਰੀਆਂ ਕੀਤੀਆਂ ਨੇ, ਲਾਈਟਿੰਗ ਦਾ ਬਹੁਤ ਸੋਹਣੇ ਤਰੀਕੇ ਨਾਲ ਧਿਆਨ ਰੱਖਿਆ ਆਰਕੀਟੈਕਟ ਵੱਲੋਂ ਵੀ। ਤੇ ਕਿਚਨ ਕੀਤੀ ਗਈ ਹੈ ਤਿਆਰ ਬਾਈ ਜੀ ਸ਼੍ਰੀ ਗਣਪਤੀ ਇੰਡਸਟਰੀ ਬਾਈ ਜੱਗੀ ਹੋਰਾਂ ਵੱਲੋਂ, ਉਹਨਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ। ਕਿਚਨ 'ਚ ਵੀ ਇੱਕ ਇੱਕ ਜੇ ਕਹਿ ਦਈਏ ਇਸ ਕਾਰਨਰ ਤੋਂ ਲੈ ਕੇ ਇੱਕ ਇੱਕ ਚੀਜ਼ ਜਿਹੜੀ ਅੱਜ ਦੇ ਮਾਡੂਲਰ ਕਿਚਨ ਦੇ ਵਿੱਚ ਮਹਿੰਗੀ ਤੋਂ ਮਹਿੰਗੀ ਚੀਜ਼ ਲੱਗ ਸਕਦੀ ਉਹ ਸਾਰੀ ਲੱਗੀ ਹੋਈ ਆ। ਰੰਗ ਵੀ ਬਹੁਤ ਸੋਹਣਾ ਤੇ ਰੰਗ ਬਹੁਤ ਪਿਆਰਾ ਗਾ। ਤੇ ਫਰਿੱਜ ਤੁਸੀਂ ਨਾਲ ਦੇਖ ਸਕਦੇ ਹੋ, ਪੂਰਾ ਡਬਲ ਫਰਿੱਜ ਰੱਖਿਆ ਹੋਇਆ। ਤੇ ਸਾਰੀਆਂ ਚੀਜ਼ਾਂ ਕਿਚਨ ਦੇ ਵਿੱਚ ਵੀ ਤਸੱਲੀ ਬਖਸ਼ ਕੀਤੀਆਂ ਹੋਈਆਂ ਨੇ। ਤੇ ਜੇ ਤੇ ਕਿਚਨ ਦਾ ਕੰਮ ਕਰਾਉਣਾ ਚਾਹੁੰਦੇ ਹੋ, ਬਾਈ ਉਹਨਾਂ ਦਾ ਨੰਬਰ ਵੀ ਮੈਂ ਸਕਰੀਨ ਤੇ ਦਿੱਤਾ ਗਾ। ਤੇ ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ, ਇਹ ਹੈਗਾ ਜੇ ਗਰਾਊਂਡ ਫਲੋਰ ਤੇ ਹਜੇ ਆਪਾਂ ਇੱਕ ਰੂਮ ਦਿਖਾਉਣੇ ਆ ਵੀ ਇੱਥੇ ਕਿੰਨੇ ਰੂਮ ਨੇ, ਕੀ ਕੀ ਹੋਰ ਸਟਰਕਚਰ ਰਹਿ ਜਾਂਦਾ ਗਾ। ਫਿਰ ਆਪਾਂ ਚੱਲਾਂਗੇ ਫਸਟ ਫਲੋਰ ਤੇ। ਤੇ ਜੇ ਇੰਟੀਰੀਅਰ ਦਾ ਕੰਮ ਸੋਹਣਾ ਲੱਗਿਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਲਓ ਜੀ, ਆਪਾਂ ਫਰਿੱਜ ਖੋਲ੍ਹ ਕੇ ਵੀ ਦੇਖ ਲਿਆ, ਮੈਂ ਕੁਝ ਖਾ ਖੂਈ ਲੈਂਦੇ ਹੈਗੇ। ਤੇ ਗਰਮੀ ਬਹੁਤ ਆ ਗਈ, ਅੰਦਰ ਆ ਕੇ ਨਹੀਂ ਪਰ ਮਹਿਸੂਸ ਹੁੰਦੀ। ਤੇ ਇੱਧਰ ਬਾਈ ਜੀ ਗਰਾਊਂਡ ਫਲੋਰ ਤੇ ਸਿਰਫ ਇੱਕੋ ਹੀ ਰੂਮ ਰਹਿ ਗਿਆ, ਉਹਦੇ ਨਾਲ ਲੌਬੀ ਵਾਲਾ ਵਾਸ਼ਰੂਮ ਅਟੈਚ ਹੈਗਾ ਤੇ ਉਹ ਰੂਮ ਨਾਲ ਵੀ ਅਟੈਚ ਹੈਗਾ। ਛੋਟਾ ਜਿਹਾ ਵਾਸ਼ਰੂਮ ਰੱਖਿਆ ਹੋਇਆ ਇੱਕ। ਤੇ ਇਸ ਤੋਂ ਅੱਗੇ ਤੁਸੀਂ ਲੌਬੀ ਤੇ ਕਿਚਨ ਤੁਹਾਨੂੰ ਸਾਰੀ ਦਿਖਾਤੀ, ਡਰਾਇੰਗ ਰੂਮ ਇੱਧਰ ਰਹਿ ਗਿਆ ਜੀ। ਹੁਣ ਆਪਾਂ ਚੱਲਦੇ ਹਾਂ ਬਾਈ ਜੀ ਫਸਟ ਫਲੋਰ ਤੇ। ਪੌੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ ਤੇ ਇੱਧਰੋਂ ਪੂਰਾ ਰੌਸ਼ਨੀ ਦਾ ਪ੍ਰਬੰਧ ਬਾਈ ਹੋਰਾਂ ਨੇ ਪੂਰੇ ਸੋਹਣੇ ਤਰੀਕੇ ਨਾਲ ਕੀਤਾ ਹੋਇਆ ਹੈਗਾ। ਤੇ ਇੱਥੇ ਝੂਮਰ ਵੀ ਲੱਗਿਆ ਤੇ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਪੌੜੀਆਂ ਦੇ ਵਿੱਚ ਆ ਲਾਈਟਿੰਗ ਦਿੱਤੀ ਹੋਈ ਆ ਰਾਤ ਲਈ, ਜੇ ਆਪਾਂ ਗੱਲ ਕਰੀਏ LED lights ਲੱਗੀਆਂ ਹੋਈਆਂ ਨੇ। ਤੇ ਝੂਮਰ ਦੇ ਦੇਖੋ ਤੁਸੀਂ, ਬਹੁਤ ਸੋਹਣਾ ਝੂਮਰ ਹੈਗਾ। ਤੇ ਇੱਕ ਇੱਕ ਚੀਜ਼ ਦਾ ਜੇ ਕਹਿ ਦਈਏ ਬਾਈ ਨੇ ਨਾ ਸੋਚ ਸਮਝ ਕੇ ਬਾਜ਼ਾਰ ਚੋਂ ਲਿਆਂਦੀ ਹੈ ਤੇ ਜਿਹੜੀ ਘਰ ਦੀ ਰੌਣਕ ਵਧਾ ਰਹੀ ਹੈ, ਘਰ ਦੀ ਖੂਬਸੂਰਤੀ ਵਧਾ ਰਹੀ ਹੈ, ਇੰਟੀਰੀਅਰ ਦੀ ਖੂਬਸੂਰਤੀ ਵਧਾ ਰਹੀ ਹੈ। ਤੇ ਜੇ ਤੁਸੀਂ ਵੀ ਕੋਈ ਇੰਨਾ ਸੋਹਣਾ ਘਰ ਤਿਆਰ ਕੀਤਾ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਜਿੱਧਰ ਬਾਈ ਗਲਾਸ ਲੱਗਿਆ ਹੈਗਾ, ਇੱਧਰ ਪੂਜਾ ਰੂਮ ਆ ਗਿਆ। ਆ ਪੌੜੀਆਂ ਦੇ ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਪੂਜਾ ਰੂਮ ਹੈ ਜੀ। ਬਹੁਤ ਸੋਹਣੇ ਤਰੀਕੇ ਨਾਲ ਬਾਈ ਨੇ ਤਿਆਰ ਕੀਤਾ ਹੋਇਆ ਵੀ। ਤੇ ਇਸ ਤੋਂ ਅੱਗੇ ਜੇ ਆਪਾਂ ਦੇਖੀਏ, ਜਿੱਧਰ ਨੂੰ ਆਪਾਂ ਹੁਣ ਹੋਏ ਆ, ਇੱਧਰ ਆ ਗਏ ਜੀ ਇੱਕ ਰੂਮ, ਇਹਦੇ ਨਾਲ ਹੀ ਹੈਗਾ ਵਾਸ਼ਰੂਮ ਅਟੈਚ। ਨਾਲੇ ਤਾਂ ਬਾਹਰੋਂ ਵਾਸ਼ਰੂਮ ਅਟੈਚ ਆ, ਨਾਲੇ ਇਹ ਰੂਮ ਚੋਂ ਅਟੈਚ ਹੈਗਾ। ਸਿੱਧਾ ਆਪਾਂ ਰੂਮ 'ਚ ਚਲੇ ਗਏ ਜੀ। ਠੀਕ ਹੈ ਜੀ, ਹੁਣ ਰੂਮ ਦਾ ਵੀ ਤੁਸੀਂ ਦੱਸਿਓ ਡਿਜ਼ਾਈਨ ਕਿਵੇਂ ਲੱਗਿਆ। ਤੇ ਬਹੁਤ ਓਪਨ ਜਿਹਾ ਰੱਖਿਆ ਬਾਈ ਨੇ, ਬਾਹਲਾ ਕੋਈ ਕੰਜਸਟਡ ਜਿਹਾ ਨਹੀਂ ਕੀਤਾ ਹੈਗਾ ਸਿਸਟਮ, ਤੇ ਖੁੱਲ੍ਹਾ ਡੁੱਲ੍ਹਾ ਮਤਲਬ ਪ੍ਰਬੰਧ ਕੀਤਾ ਹੈਗਾ ਇੱਕ ਇੱਕ ਚੀਜ਼ ਦਾ। ਤੇ ਆਪਾਂ ਲਾਈਟਾਂ ਵੀ ਨਾਲ ਨਾਲ ਬੰਦ ਕਰਤੀਆਂ, ਬਿਜਲੀ ਦਾ ਵੀ ਆਪਾਂ ਬਚਤ ਕਰੀਏ ਮੈਂ ਕਿਹਾ। ਤੇ ਅੱਗੇ ਚੱਲਦੇ ਹਾਂ, ਇੱਕ ਰੂਮ ਇੱਧਰ ਆ ਗਿਆ ਜੀ ਨਾਲ, ਤੇ ਤੀਜਾ ਰੂਮ ਆ ਗਿਆ ਜੀ ਇੱਥੇ। ਤਿੰਨ ਰੂਮ ਆ ਗਏ ਆਪਣੇ ਫਸਟ ਫਲੋਰ ਤੇ। ਤੇ ਇੱਧਰ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਹੋਇਆ ਹੈਗਾ। ਤੇ ਸਭ ਤੋਂ ਵੱਡੀ ਗੱਲ ਕੀ ਹੈ ਨਾ, ਬਾਈ ਨੇ ਰਿਹਾਇਸ਼ ਕਰ ਲਈ, ਸਫਾਈ ਬਹੁਤ ਪਈ ਹੈ ਘਰ ਦੇ ਵਿੱਚ। ਤੇ ਇਹ ਤੀਜਾ ਰੂਮ ਆ ਗਿਆ ਜੀ, ਮਾਸਟਰ ਬੈੱਡਰੂਮ। ਤੇ ਇਹਦੇ ਵਿੱਚ ਵੀ ਵਾਰਡਰੋਬ ਤੇ ਉੱਪਰ POP ਦਾ ਬਹੁਤ ਸੋਹਣਾ ਕੰਮ ਹੋਇਆ ਹੋਏਗਾ। ਆ ਤੁਸੀਂ ਦੇਖ ਸਕਦੇ ਹੋ ਸਾਰਾ ਮਾਡਰਨ ਜੇ ਵਾਰਡਰੋਬ ਬਣੇ ਹੋਏ ਨੇ ਤੇ ਬਹੁਤ ਹੀ ਯੂਨੀਕ ਜਿਹਾ ਕੰਮ ਕਰਾਇਆ ਬਾਈ ਨੇ।
ਬਾਈ ਕਹਿੰਦਾ ਵੀ ਜਦੋਂ ਮੈਂ ਬਾਹਰੋਂ ਆਇਆ ਸੀਗਾ, ਆਪਦੇ ਸ਼ੌਂਕ ਨਾਲ, ਆਪਦੇ ਹਿਸਾਬ ਨਾਲ ਇਕੱਲੀ ਇਕੱਲੀ ਚੀਜ਼ ਦਾ ਕੰਮ ਕਰਾਇਆ ਹੈਗਾ, ਜਿੱਥੇ ਜਿਹੜੀ ਚੀਜ਼ ਮੈਨੂੰ ਲੋੜ ਸੀਗੀ। ਇਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਬਿਲਕੁਲ ਬਾਹਰ, ਤੇ ਬਾਹਰ ਤੁਹਾਨੂੰ ਦਿਖਾਉਣੇ ਆ ਜਿਹੜਾ ਮੇਨ ਗੇਟ ਦੀ ਜਿਹੜੀ ਖੂਬਸੂਰਤੀ ਹੈਗੀ, ਤੇ ਥੱਲੇ ਆਪਣਾ ਘਾਹ ਵਗੈਰਾ ਲੱਗਿਆ ਹੈਗਾ। ਤੇ ਦਰਵਾਜ਼ੇ ਵੀ ਤੁਸੀਂ ਦੱਸਿਓ ਬਾਈ, ਬਹੁਤ ਸੋਹਣੇ ਡੀਕੋ 'ਚ ਕੰਮ ਕੀਤਾ ਹੋਇਆ ਹੈਗਾ। ਲਓ ਜੀ, ਆ ਇੱਥੇ ਆ ਗਏ, ਉੱਪਰ ਮੂਹਰੇ ਸ਼ਿੰਗਲਸ ਲੱਗੇ ਆ ਗਏ, ਅੱਗੇ ਘਾਹ ਲੱਗਿਆ ਗਿਆ, ਉਹ ਮੇਨ ਦਰਵਾਜ਼ਾ ਆ ਗਿਆ। ਬਾਈ ਦੇ ਸਾਹਮਣੇ ਖੇਤ ਨੇ, ਖੇਤਾਂ ਦੇ ਵਿੱਚ ਇੱਕ ਪੋਲਟਰੀ ਫਾਰਮ ਬਾਈ ਬਣਾ ਰਿਹਾ, ਉਹਦੀ ਵੀ ਨਵੀਂ ਵੀਡੀਓ ਲੈ ਕੇ ਆਵਾਂਗੇ ਬਹੁਤ ਸੋਹਣੇ ਤਰੀਕੇ ਨਾਲ। ਜੂਨ ਦੇ ਐਂਡ ਤੱਕ ਉਹ ਸਟਾਰਟ ਹੋ ਜਾਣੀ ਆ। ਤੇ ਆਹ ਮੇਨ ਦਰਵਾਜ਼ਾ ਦੇਖੋ ਜੀ, ਮਤਲਬ ਪੂਰਾ ਕਲਾਸੀਕਲ ਦੇ ਵਿੱਚ ਤੁਹਾਨੂੰ ਇੱਕ ਇੱਕ ਚੀਜ਼ ਦੇਖਣ ਨੂੰ ਮਿਲੂਗੀ। ਟਾਈਲਾਂ ਦਾ ਵਰਕ ਬਹੁਤ ਸੋਹਣਾ ਹੋਇਆ। ਤੇ ਲਓ ਜੀ ਫਿਰ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਕਰਿਓ।